Hello guys, welcome to my new vlog. ਅੱਜ ਅਸੀਂ ਆਪ ਜੀ ਨੂੰ ਲੈ ਕੇ ਚੱਲਾਂਗੇ ਚਾਂਦੀ ਵਾਲਾ ਬਾਬਾ ਜੀ ਦੇ ਨਾਮ ਨਾਲ ਮਸ਼ਹੂਰ ਇਹ ਜਗ੍ਹਾ, ਜੋ ਕਿ ਮੰਦਿਰ ਹੁਸ਼ਿਆਰਪੁਰ ਦੀਆਂ ਪਹਾੜਾਂ ਦੇ ਵਿੱਚ ਬਣਿਆ ਹੋਇਆ ਹੈ। ਚਾਂਦੀ ਵਾਲਾ ਬਾਬਾ ਜੀ ਦੇ ਨਾਮ ਨਾਲ ਪ੍ਸਿੱਧ ਮੰਦਿਰ ਹੁਸ਼ਿਆਰਪੁਰ ਦੀਆਂ ਪਹਾੜਾਂ ਦੇ ਵਿੱਚ, ਹੁਸ਼ਿਆਰਪੁਰ ਤੋਂ ਲਗਭਗ 13 ਕਿਲੋਮੀਟਰ ਦੂਰੀ ਤੇ ਹੈ ਇਹ ਮੰਦਿਰ। ਇੱਥੇ ਬਾਂਦਰ ਵਗੈਰਾ, ਬਾਂਦਰ ਆਮ ਵੇਖਣ ਨੂੰ ਮਿਲ ਜਾਂਦੇ ਹਨ ਇਸ ਜਗ੍ਹਾ ਤੇ। ਇਸ ਜਗ੍ਹਾ ਦੀ ਕਹਿੰਦੇ ਬਹੁਤ ਹੀ ਮਾਨਤਾ ਹੈ, ਚਾਂਦੀ ਵਾਲਾ ਬਾਬਾ ਜੀ ਦਾ ਮੰਦਿਰ। ਤੇ ਇਸ ਜਗ੍ਹਾ ਦਾ ਚਾਂਦੀ ਵਾਲਾ ਬਾਬਾ ਨਾਮ ਕਿਉਂ ਪਿਆ, ਅਸੀਂ ਜੋ ਮੰਦਿਰ ਦੇ ਇੱਥੇ ਦੇ ਸੇਵਕ ਹਨ, ਬਾਬਾ ਜੀ ਹਨ, ਜੋ ਇਹਦੀ ਮੰਦਿਰ ਦੀ ਦੇਖ ਰੇਖ ਕਰਦੇ ਹਨ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਉਹਨਾਂ ਨੂੰ, ਬਾਬਾ ਜੀ ਨੂੰ, ਵੀ ਬਾਬਾ ਜੀ, ਇਸ ਜਗ੍ਹਾ ਦਾ ਚਾਂਦੀ ਵਾਲਾ ਬਾਬਾ ਜੀ ਦਾ ਨਾਮ ਕਿਉਂ ਪਿਆ? ਤੇ ਰਸਤਾ ਬਹੁਤ ਵਧੀਆ, ਪਹਾੜੀ ਇਲਾਕਾ, ਰਸਤਾ ਪੱਧਰਾ ਹੈ ਬਿਲਕੁਲ। ਅਸੀਂ ਮੰਦਿਰ ਵੱਲ ਜਾ ਰਹੇ ਹਾਂ ਤੇ ਅਸੀਂ ਮੰਦਿਰ ਦੇ ਕੋਲ ਪਹੁੰਚ ਚੁੱਕੇ ਹਾਂ। ਕਾਫੀ ਸੰਗਤਾਂ ਇਸ ਜਗ੍ਹਾ ਤੇ ਪਹੁੰਚਦੀਆਂ ਹਨ। ਵੀਰਵਾਰ ਤੇ ਐਤਵਾਰ ਨੂੰ ਭਾਰੀ ਰਸ਼ ਦੇਖਣ ਨੂੰ ਇੱਥੇ ਮਿਲਦਾ ਹੈ। ਜਗ੍ਹਾ ਬਹੁਤ ਵਧੀਆ ਹੈ, ਪਹਾੜਾਂ ਦੇ ਵਿੱਚ ਜਗ੍ਹਾ ਇਹ ਚਾਂਦੀ ਵਾਲਾ ਬਾਬਾ ਜੀ ਦੇ ਨਾਮ ਦੇ ਨਾਲ ਮਸ਼ਹੂਰ ਹੈ ਹੁਸ਼ਿਆਰਪੁਰ ਦੀਆਂ ਪਹਾੜਾਂ ਵਿੱਚ। ਇਹ ਜਗ੍ਹਾ ਕਿੱਥੇ ਹੈ, ਸਾਰੀ ਅਸੀਂ ਆਪ ਜੀ ਨੂੰ ਦੱਸਾਂਗੇ। ਤੁਸੀਂ ਇਸ ਵੀਡੀਓ ਨੂੰ ਅੰਤ ਤੱਕ ਦੇਖਣਾ ਹੈ। ਬਹੁਤ ਵਧੀਆ ਜਗ੍ਹਾ ਹੈ ਚਾਂਦੀ ਵਾਲਾ ਬਾਬਾ ਜੀ, ਜਿਹਦੇ ਨਾਮ ਨਾਲ ਇਹ ਜਗ੍ਹਾ ਮਸ਼ਹੂਰ ਹੈ, ਪ੍ਰਸਿੱਧ ਹੈ।
ਚਲਿਏ।
ਤੇ ਸੰਗਤਾਂ ਦੂਰੋਂ ਦੂਰੋਂ ਇਸ ਜਗ੍ਹਾ ਤੇ ਆਉਂਦੀਆਂ ਹਨ। ਅਸੀਂ ਵੀ ਇਸ ਜਗ੍ਹਾ ਤੇ ਅੱਜ ਆਏ ਹਾਂ ਤੇ ਅਸੀਂ ਆਪ ਵੀ ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਇਸ ਜਗ੍ਹਾ ਦੇ ਦਰਸ਼ਨ ਕਰਵਾਵਾਂਗੇ।
ਭਰ ਗਿਆ ਸਾਰਾ ਯਾਰ।
ਜੋ ਕਿ ਜਗ੍ਹਾ ਚਾਂਦੀ ਵਾਲਾ ਬਾਬਾ ਜੀ ਦੇ ਨਾਮ ਨਾਲ ਮਸ਼ਹੂਰ ਹੈ। ਇਸ ਜਗ੍ਹਾ ਦਾ ਨਾਮ ਚਾਂਦੀ ਵਾਲਾ ਬਾਬਾ ਕਿਉਂ ਪਿਆ, ਉਹ ਅਸੀਂ ਜਾਣਦੇ ਹਾਂ। ਜੋ ਇਸ ਜਗ੍ਹਾ ਦੇ ਬਾਬਾ ਜੀ ਦੇ ਜੋ ਜਗ੍ਹਾ ਹੈ ਇੱਥੇ ਚਾਂਦੀ ਵਾਲਾ ਬਾਬਾ ਜੀ, ਉੱਥੇ ਦੇ ਸੇਵਕ ਜੋ ਇਸ ਜਗ੍ਹਾ ਦੀ ਦੇਖ ਰੇਖ ਕਰਦੇ ਹਨ, ਆਪਾਂ ਉਹਨਾਂ ਤੋਂ ਪੁੱਛਾਂਗੇ ਇਸ ਜਗ੍ਹਾ ਦਾ ਨਾਮ ਚਾਂਦੀ ਵਾਲਾ ਬਾਬਾ ਕਿਉਂ ਪਿਆ। ਅਸੀਂ ਹੁਣ ਆਪ ਜੀ ਨੂੰ ਲੈ ਕੇ ਚੱਲਦੇ ਹਾਂ ਉੱਪਰ, ਜੋ ਚਾਂਦੀ ਵਾਲਾ ਬਾਬਾ ਜੀ ਦਾ ਮੰਦਿਰ ਹੈ, ਦਰਬਾਰ ਹੈ, ਉੱਥੇ ਅਸੀਂ ਆਪ ਜੀ ਨੂੰ ਲੈ ਕੇ ਚੱਲਾਂਗੇ ਤੇ ਅਸੀਂ ਬਾਬਾ ਜੀ ਦੇ ਦਰਸ਼ਨ ਤੁਹਾਨੂੰ ਕਰਵਾਉਂਦੇ ਹਾਂ। ਜਗ੍ਹਾ ਬਹੁਤ ਵਧੀਆ ਹੈ, ਚਾਂਦੀ ਵਾਲਾ ਬਾਬਾ ਜੀ ਦੇ ਨਾਮ ਨਾਲ ਮਸ਼ਹੂਰ ਜਗ੍ਹਾ। ਕਾਫੀ ਇੱਥੇ ਸੰਗਤਾਂ ਆਉਂਦੀਆਂ ਹਨ। ਪਹਾੜਾਂ ਦੇ ਵਿੱਚ ਵਸਿਆ ਹੋਇਆ ਇਹ ਮੰਦਿਰ ਹੈ, ਉੱਚੀਆਂ ਪਹਾੜਾਂ ਦੇ ਵਿੱਚ।
ਬਿਲਕੁਲ ਉੱਚੇ ਟੋਪ ਤੇ ਪਹਾੜ ਹੈ, ਉੱਥੇ ਇਹ ਜਗ੍ਹਾ ਹੈ ਚਾਂਦੀ ਵਾਲਾ ਬਾਬਾ ਜੀ। ਤੇ ਅਸੀਂ ਹੁਣ ਆਪ ਜੀ ਨੂੰ ਚਾਂਦੀ ਵਾਲੇ ਬਾਬਾ ਜੀ ਦੇ ਦਰਸ਼ਨ ਕਰਵਾਵਾਂਗੇ। ਜੈ ਬਾਬਾ ਚਾਂਦੀ ਵਾਲਾ ਦੀ ਲਿਖਿਆ ਹੈ ਮੋਹਰੇ, ਜੈ ਬਾਬਾ ਚਾਂਦੀ ਵਾਲੇ ਦੀ। ਤੇ ਆਪਾਂ ਦਰਸ਼ਨ ਕਰਾਂਗੇ ਬਾਬਾ ਜੀ ਦੇ ਔਰ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਇਸ ਜਗ੍ਹਾ ਦੇ। ਔਰ ਜੋ ਇੱਥੇ ਦੇ ਬਾਬਾ ਜੀ ਹਨ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਬਾਬਾ ਜੀ ਇਸ ਜਗ੍ਹਾ ਬਾਰੇ ਕੀ ਕਹਿੰਦੇ ਹਨ। ਇਹ ਇੱਥੇ ਦੇ ਬਾਬਾ ਜੀ ਹਨ, ਸੇਵਕ ਹਨ, ਜੋ ਇਸ ਜਗ੍ਹਾ ਦੀ ਦੇਖ ਰੇਖ ਕਰਦੇ ਹਨ, ਜੋ ਕਿ ਚਾਂਦੀ ਵਾਲੇ ਬਾਬਾ ਜੀ ਹੈ, ਜਗ੍ਹਾ ਹੈ ਇੱਥੇ। ਇਸ ਜਗ੍ਹਾ ਦਾ ਨਾਮ ਬਾਬਾ ਚਾਂਦੀ ਵਾਲਾ ਕਿਵੇਂ ਪਿਆ, ਸਾਰਾ ਅਸੀਂ ਇਹਨਾਂ ਜੋ ਬਾਬਾ ਜੀ ਹਨ, ਇੱਥੇ ਦੇ ਸੇਵਕ ਹਨ, ਅਸੀਂ ਇਹਨਾਂ ਕੋਲੋਂ ਜਾਣਾਂਗੇ ਇਸ ਜਗ੍ਹਾ ਦੇ ਬਾਰੇ। ਜਗ੍ਹਾ ਬਹੁਤ ਵਧੀਆ ਹੈ। ਹੁਸ਼ਿਆਰਪੁਰ ਦੀਆਂ ਪਹਾੜਾਂ ਵਿੱਚ ਇਹ ਜਗ੍ਹਾ ਹੈ, ਉੱਚੀਆਂ ਪਹਾੜਾਂ ਦੇ ਵਿੱਚ। ਹੁਸ਼ਿਆਰਪੁਰ ਤੋਂ ਲਗਭਗ 13 ਕਿਲੋਮੀਟਰ ਦੂਰ ਤੱਕ ਦੂਰ ਹੈ ਇਹ ਜਗ੍ਹਾ ਹੈ। ਜਗ੍ਹਾ ਕਿੱਥੇ ਹੈ, ਸਾਰੀ ਅਸੀਂ ਆਪ ਨੂੰ ਦੱਸਾਂਗੇ। ਬਿਲਕੁਲ ਰਸਤਾ ਪੱਧਰਾ ਹੈ, ਪੱਕਾ ਰਸਤਾ ਬਿਲਕੁਲ ਇੱਧਰ ਆਉਣ ਵਾਸਤੇ। ਜਗ੍ਹਾ ਵਧੀਆ ਹੈ। ਕਾਫੀ ਸੰਗਤ ਇੱਥੇ ਜਗ੍ਹਾ ਤੇ ਪਹੁੰਚਦੀ ਹੈ। ਵੀਰਵਾਰ ਤੇ ਐਤਵਾਰ ਨੂੰ ਲੋਕੀ ਜ਼ਿਆਦਾ ਇੱਥੇ ਇਸ ਜਗ੍ਹਾ ਤੇ ਪਹੁੰਚਦੇ ਹਨ।
ਤ੍ਰਿਲੋਕੀਨਾਥ ਪਿਤਾ ਜੀ, ਸਮੂਹ ਪਰਿਵਾਰ ਨੂੰ ਸਾਡੇ ਸਾਰਿਆਂ ਵੱਲੋਂ, ਨਿਮਾਣਿਆਂ ਤਾਣਿਆਂ ਵੱਲੋਂ ਕੋਟਿ ਕੋਟਿ ਨਮਸਕਾਰ ਜੀ। ਪੀਰੋ ਫਕੀਰੋ ਪੰਜੋ ਪੀਰੋ ਵਲੀਓ ਮਹਾਬਲੀਓ ਦਸ ਪੀਰੋ, ਧੰਨ ਧੰਨ ਮਾਤਾ ਸ਼ੇਰਾਂ ਜੀ, ਸੱਤੇ ਪਹਾੜਾਂ ਨਮਸਕਾਰ ਸਾਡੇ ਵੱਲੋਂ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਹੇ ਗੁਰਦੇਵ ਮਹਾਰਾਜ ਜੀ, ਆਪ ਸਭ ਦੇ ਪਵਿੱਤਰ ਚਰਨ ਕਮਲਾਂ ਸਾਡੇ ਵੱਲੋਂ ਕੋਟਿ ਕੋਟਿ ਨਮਸਕਾਰ ਕਰਦੇ ਹੋਏ ਬੇਨਤੀ ਫਰਿਆਦ ਅਰਦਾਸ ਹੈ ਝੋਲੀ ਮਿਹਰਬਾਨ। ਪਹਿਲੇ ਤਾਂ ਸਭ ਤੋਂ ਪਹਿਲੇ ਜੀ ਆਪ ਦਾ ਬਹੁਤ ਬਹੁਤ ਧੰਨਵਾਦ। ਆਪ ਦਾ ਇਸ ਦਰਬਾਰ ਤੇ ਆਉਣ ਵਾਸਤੇ ਨਿੱਘੇ ਦਿਲ ਨਾਲ ਸਵਾਗਤ ਹੈ। ਦੇਸਾਂ ਪ੍ਰਦੇਸਾਂ ਵਿੱਚ ਬੈਠੀਆਂ ਸੰਗਤਾਂ ਤੱਕ ਪਹੁੰਚਾਉਣ ਦਾ ਵੀ ਆਪ ਦਾ ਕੋਟਿ ਕੋਟਿ ਧੰਨਵਾਦ ਕਰਦੇ ਹਾਂ। ਇਸ ਜਗ੍ਹਾ ਦਾ ਇਤਿਹਾਸ ਇੱਦਾਂ ਹੈ ਜੀ, ਪਹਿਲੇ ਜਦ 1947 ਚ ਸਾਰੇ ਆਪਣੇ ਹਿੰਦੂ ਮੁਸਲਮ ਇਕੱਠੇ ਹੀ ਰਹਿੰਦੇ ਸੀਗੇ, ਬਟਵਾਰਾ ਨਹੀਂ ਹੋਇਆ ਸੀਗਾ ਇੰਡੀਆ ਪਾਕਿਸਤਾਨ ਦਾ। ਤੇ ਇੱਧਰ ਪੱਧਰੇ ਜਿੱਦਾਂ ਵੀ ਇੱਥੇ ਕਿ ਥੋੜ੍ਹੀ ਥੋੜ੍ਹੀ ਪੱਧਰੇ ਪੱਧਰੇ ਜਗ੍ਹਾ ਹੈ, ਸਾਰੇ ਬਰਾਨੀ ਖੇਤ ਵਗਦੇ ਹੁੰਦੇ ਸੀਗੇ ਤਾਂ ਰਿਹਾਇਸ਼ ਹੁੰਦੀ ਸੀਗੀ ਇੱਧਰ। ਸਾਰੇ ਜੇ ਲੋਕੀ ਇੱਧਰ ਰਹਿੰਦੇ ਸੀਗੇ, ਛੱਪਰ ਛੁੱਪਰ ਪਾ ਕੇ, ਮਿੱਟੀ ਮੁੱਟੀ ਦੀਆਂ ਕੰਧਾਂ ਕੱਢੀਆਂ ਹੋਣੀਆਂ ਤੇ ਜਾਂ ਫਿਰ ਪੱਥਰ ਪੁੱਥਰ ਇਕੱਠੇ ਕਰਕੇ ਮਿੱਟੀ ਦਾ ਗਾਰਾ ਗੂਰਾ ਬਣਾ ਕੇ, ਚਿਣ ਕੇ ਦੀਵਾਰਾਂ ਬਣਾ ਕੇ ਤੇ ਉੱਤੇ ਬਲੇ ਬੁਲੇ ਪਾ ਕੇ ਛੱਪਰ ਟਾਈਪ ਬਣਾ ਲੈਂਦੇ ਕੱਖ ਕੁੱਖ ਪਾ ਕੇ। ਸਾਰੀ ਦੁਨੀਆ ਇੱਦਾਂ ਰਹਿੰਦੀ ਸੀ। ਸੋਨੇ ਸਾਨੇ ਦਾ ਨਾਂ ਨਹੀਂ ਹੁੰਦਾ ਸੀਗਾ ਉਸ ਵੇਲੇ ਕੋਈ ਵੀ। ਇੱਧਰ ਦੱਸਦੇ ਬਜ਼ੁਰਗ ਸਾਡੇ ਜੀ, ਦਾਦੇ ਪੜਦਾਦੇ ਸਭ ਦੱਸਦੇ ਆ, ਉਹਨਾਂ ਤੋਂ ਸਾਨੂੰ ਪਤਾ ਲੱਗਾ ਵੀ ਇਹ ਜਗ੍ਹਾ ਕਿੱਦਾਂ ਉਜਾਗਰ ਹੋਈ।
ਪਹਿਲੇ ਇਸ ਜਗ੍ਹਾ ਦਾ ਕੋਈ ਨਾਂ ਨਹੀਂ ਸੀਗਾ, ਨਾ ਕੋਈ ਇਸ ਜਗ੍ਹਾ ਨੂੰ ਜਾਣਦਾ ਸੀਗਾ। ਉਹ ਕਿਸੇ ਘਰ ਵਿੱਚ ਉਸ ਵੇਲੇ ਸੋਨੇ ਦਾ ਤਾਂ ਕੋਈ ਨਾਂ ਨਹੀਂ ਹੁੰਦਾ ਸੀਗਾ, ਕਿਤੇ ਚਾਂਦੀ ਦਾ ਇੱਕ ਗਹਿਣਾ ਸੀਗਾ। ਤੇ ਵਿੱਚ ਇੱਦਾਂ ਦੇ ਬੰਦੇ ਵੀ ਹੁੰਦੇ ਜਿਨ੍ਹਾਂ ਦੀ ਨਜ਼ਰ ਹੋਵੇ, ਫਿਰ ਇਸ ਘਰ 'ਚ ਥੋੜ੍ਹਾ ਮਾਲ ਹੈਗਾ, ਕਿਸ ਤਰ੍ਹਾਂ ਇਹਨੂੰ ਚੱਕ ਚੁੱਕ ਲਈਏ ਅਸੀਂ, ਸਾਡੇ ਹੱਥ ਆ ਜਾਵੇ ਤਾਂ ਖਰਾ। ਉਹਨਾਂ ਵਿੱਚੋਂ ਕੁਛ ਬੰਦਿਆਂ ਨੇ ਪਲਾਨ ਬਣਾਇਆ ਵੀ ਇਸ ਘਰ ਹੈਗਾ ਸਮਾਨ। ਉਹ ਦੱਸਦੇ, ਕਹਿੰਦੇ ਦੁਨੀਆ ਬਾਹਰ ਹੀ ਸੌਂਦੇ ਹੁੰਦੇ ਸੀਗੇ, ਉਹਦਾ ਦੂਸਰਾ ਤਾਂ ਹੁੰਦਾ ਨਹੀਂ ਸੀਗਾ ਕੋਈ ਵੀ, ਪੱਖਾ ਪੁੱਖਾ, ਬਿਜਲੀ ਦਾ ਕੋਈ ਸਾਧਨ ਨਹੀਂ ਸੀਗਾ। ਦੀਵੇ ਦੂਵੇ ਬਾਲ ਕੇ, ਪੱਖੇ ਪੁੱਖੇ ਝੱਲ ਕੇ ਦੁਨੀਆ ਆਪਣਾ ਕੰਮ ਕਰਦੀ ਹੁੰਦੀ ਸੀ, ਗੁਜ਼ਾਰਾ ਕਰਦੇ ਹੁੰਦੇ ਸੀਗੇ ਵਿਚਾਰੇ। ਉਹ ਦੁਨੀਆ ਬਾਹਰ ਪਈ ਹੋਈ ਸੀਗੀ, ਸਾਰੇ ਸੁੱਤੇ ਘਰਾਂ ਵਾਲੇ। ਜਿਸ ਘਰ 'ਚ ਉਹਨਾਂ ਨੂੰ ਸ਼ੱਕ ਸੀ ਵੀ ਇੱਥੇ ਹੈਗਾ ਮਾਲ, ਉਸ ਘਰ ਉਹ ਰਾਤ ਨੂੰ ਥੋੜ੍ਹਾ ਜਿਹਾ ਇੰਨਾ ਕੁ ਉਹਨਾਂ ਨੂੰ ਆਪਣਾ ਬੰਦਾ ਲੰਘਣ ਜੋਗਾ, ਉਹਨੂੰ ਪੰਜਾਬੀ 'ਚ ਕਹਿੰਦੇ ਪਹਿਲੇ ਸੰਨ੍ਹ ਲਾਉਣੀ, ਉਨੀ ਕੁ ਕੰਧ ਪਾੜ ਕੇ ਅੰਦਰ ਲੰਘ ਗਏ ਦੱਸਦੇ। ਉਹਨਾਂ ਨਾਲ ਜੋ ਹੱਥ ਆਇਆ ਸਮਾਨ ਸਮੂਨ ਗੱਠ ਜਿਹੀ ਬੰਨ੍ਹ ਲਈ। ਜਿਸ ਚੀਜ਼ ਬਦਲੇ ਉਹਨਾਂ ਨੇ ਕੰਧ ਕੁੰਧ ਪਾੜੀ ਚੋਰੀ ਕਰਨ ਲਈ, ਉਹ ਟੁੰਬ ਵੀ ਇੱਕ ਉਹਨਾਂ ਨੂੰ ਉਹ ਗਹਿਣਾ ਵੀ ਮਿਲ ਗਿਆ ਚਾਂਦੀ ਦਾ। ਬੜੇ ਖੁਸ਼ ਹੋਏ, ਫਿਰ ਠੀਕ ਆ, ਹੁਣ ਸਾਡਾ ਸਰ ਗਿਆ, ਚਲੀਏ। ਰਸਤਾ ਆਹ ਹੀ ਹੁੰਦਾ ਸੀਗਾ, ਥੱਲੇ ਇੱਧਰਲੇ ਪਾਸੇ ਹੁੰਦੇ ਸੀਗੇ ਘਰ ਅੱਗੇ। ਆਹ ਥੱਲੇ ਥੱਲੇ ਇੱਥੇ ਇਸੀ ਜਗ੍ਹਾ ਦੇ ਥੱਲੇ ਜਿਹੜੇ ਇੱਥੇ ਆਏ ਦੱਸਦੇ ਉਹ, ਤੇ ਉਹ ਜਿਹੜੇ ਅੱਗੇ ਨੂੰ ਜਾਂਦੇ ਸੀਗੇ ਤਾਂ ਅੰਨ੍ਹੇ ਹੋਣ ਲੱਗ ਪੈਂਦੇ ਸੀਗੇ, ਦੀਂਹਦਾ ਨਹੀਂ ਸੀਗਾ ਉਹਨਾਂ ਨੂੰ। ਜੇ ਪਿੱਛੇ ਨੂੰ ਮੁੜਦੇ ਸੀਗੇ ਦੱਸਦੇ ਬਜ਼ੁਰਗ, ਤਾਂ ਉਹਨਾਂ ਨੂੰ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ ਸੀਗਾ। ਇਹ ਤਾਂ ਕੋਸ਼ਿਸ਼ ਕਰਦੇ ਰਹੇ ਵੀ ਖਬਰੇ ਭੁਲੇਖਾ ਹੀ ਆ ਸਾਨੂੰ। ਦੋ ਤਿੰਨ ਵਾਰੀ ਕਹਿੰਦੇ ਉਹਨਾਂ ਨੇ ਇੱਦਾਂ ਕੀਤੀ, ਉਹਨਾਂ 'ਚ ਫਿਰ ਕਿ ਅੰਦਰ ਵਸ ਵੀ ਜਾਂਦੇ ਆ, ਕੁਹਾ ਵੀ ਦਿੰਦੇ ਇੱਕ ਅੱਧੇ ਕੋਲੋਂ। ਉਹਨਾਂ 'ਚ ਇੱਕ ਬੰਦੇ ਨਾਲ ਕਹਿੰਦਾ, ਉਹ ਗੱਲ ਸੁਣੋ, ਇੱਥੇ ਇਹ ਤਾਂ ਸਾਰਾ ਝਿੜਾ ਹੀ ਹੁੰਦਾ ਸੀਗਾ ਦਰਖਤਾਂ ਦਾ ਜੀ, ਇਹ ਬੜੇ ਬੜੇ ਫਲਾਹ, ਦੂਸਰਾ ਸਾਰਾ ਇਹ, ਇਹ ਤਾਂ ਬਾਅਦ 'ਚ ਵੱਢੇ ਵੁੱਢੇ ਸਾਰੇ ਇਹਦੇ ਬਣਾਉਣ ਵਾਸਤੇ। ਫਿਰ ਥੱਲੇ ਉਹਦਾ ਇੱਕ ਬੰਦਾ ਕਹਿੰਦਾ ਵੀ ਗੱਲ ਸੁਣੋ, ਇੱਥੇ ਕਿਸੇ ਪੀਰ ਦੀ ਜਗ੍ਹਾ ਹੈ ਉੱਪਰ ਦੱਸਦੇ, ਲੱਗਦਾ ਸਾਨੂੰ ਉਹਨੂੰ ਫੜ ਲਿਆ ਤਾਂ ਅਸੀਂ ਨਹੀਂ ਜਾ ਸਕਦੇ ਅੱਗੇ। ਉੱਧਰੋਂ ਦਿਨ ਦਾ ਚੜ੍ਹਾਅ ਵੀ ਹੋਣਾ ਸ਼ੁਰੂ ਹੋ ਗਿਆ, ਲਾਈਟ ਲੱਗਣੀ ਸ਼ੁਰੂ ਹੋ ਗਈ। ਉਹਨਾਂ ਨੇ ਕਿਹਾ ਵੀ ਇੱਦਾਂ ਕਰੋ, ਹੁਣ ਅਸੀਂ ਬਥੇਰੀ ਟਰਾਈ ਕਰਕੇ ਦੇਖ ਲਿਆ, ਅੱਗੇ ਜਾਂਦੇ ਹਾਂ ਤਾਂ ਅੰਨ੍ਹੇ ਹੋ ਜਾਂਦੇ, ਪਿੱਛੇ ਮੁੜਦੇ ਦਿਸਣ ਲੱਗ ਪੈਂਦੇ, ਤਾਂ ਮਤਲਬ ਅਸੀਂ ਲੈ ਕੇ ਨਹੀਂ ਜਾ ਸਕਦੇ ਸਮਾਨ ਇਹ ਕੁਛ ਵੀ। ਉਹਨਾਂ ਨੇ ਫਿਰ ਫੈਸਲਾ ਕੀਤਾ ਕਿ ਇੱਥੇ ਹੀ ਰੱਖ ਦਈਏ ਤਾਂ ਕਿਸ ਤਰ੍ਹਾਂ ਬੇਇੱਜ਼ਤੀ ਕਰਾਉਣ ਤੋਂ, ਛਿੱਤਰ ਪੌਲੇ ਤੋਂ ਬਚੀਏ ਅਸੀਂ। ਤੇ ਉਹਨਾਂ ਨੇ ਉਹ ਸਮਾਨ ਉੱਥੇ ਰੱਖ ਕੇ ਬਾਬਾ ਜੀ ਅੱਗੇ ਫਰਿਆਦ ਕੀਤੀ ਵੀ ਸਾਨੂੰ ਨਹੀਂ ਪਤਾ ਤੇਰਾ ਕੀ ਨਾਂ ਕੀ ਨਹੀਂ, ਤੇ ਸਾਨੂੰ ਹੁਣ ਤੂੰ ਮਾਫ਼ੀ ਦੇ ਦੇ, ਹੋਈਆਂ ਭੁੱਲਾਂ ਦੀ ਮਾਫ਼ੀ ਦੇ ਦਿਓ, ਤਾਂ ਸਾਨੂੰ ਜਾਣ ਦਿਓ ਮਹਾਰਾਜ, ਕਿਰਪਾ ਕਰਿਓ। ਉਹ ਫਿਰ ਦੱਸਦਾ, ਕਹਿੰਦਾ ਜੀ ਉਹ ਸਮਾਨ ਰੱਖ ਕੇ ਜਦੋਂ ਤੁਰੇ ਅੱਗੇ ਤਾਂ ਉਹਨਾਂ ਨੂੰ ਦਿਸਣਾ ਸ਼ੁਰੂ ਹੋ ਗਿਆ ਤਾਂ ਚਲੇ ਗਏ। ਉਸ ਵੇਲੇ ਫਿਰ ਮਗਰ ਜਦੋਂ ਉੱਠੇ ਅਗਲੇ ਸਵੇਰ ਨੂੰ ਉੱਠਦੇ ਹੀ ਜਨਤਾ ਸੁੱਤੀ ਉਹ ਦੇਖਿਆ ਖੋਲ੍ਹ ਕੇ ਬੂਹਾ ਤੇ ਅੰਦਰ ਲਾਈਟ ਹੀ ਲਾਈਟ, ਇੱਕ ਪਾਸੇ ਕੰਧ ਪਾੜੀ। ਕਹਿੰਦਾ ਜੀ ਸਾਡੇ ਸੰਨ੍ਹ ਲੱਗ ਗਏ, ਚੋਰੀ ਹੋ ਗਈ। ਉਹਦੇ ਪੈਰਾਂ ਦੇ ਆਹ ਫੁੱਟ ਪ੍ਰਿੰਟ ਹੀ ਦੇਖਦੇ ਹੁੰਦੇ ਸੀਗੇ, ਕਿੱਧਰੋਂ ਬੰਦੇ ਆਏ, ਕਿੱਧਰ ਨੂੰ ਗਏ। ਉਹ ਫਿਰ ਆਸਤੇ ਆਸਤੇ ਮਗਰ ਪੈੜਾਂ ਦੇ ਤੁਰੇ ਆ ਗਏ, ਤਾਂ ਇੱਥੇ ਜਦੋਂ ਆਏ ਤਾਂ ਉਹਨਾਂ ਨੂੰ ਉਹ ਦੇਖ ਲਿਆ ਵੀ ਸਾਡਾ ਸਮਾਨ ਆ, ਗੱਠ ਜਿਹੀ ਬੰਨ੍ਹੀ ਹੋਈ ਆ। ਵੀ ਦੇਖੋ, ਮੇਨ ਤਾਂ ਸਾਡੇ ਚਾਂਦੀ ਦਾ ਗਹਿਣਾ ਹੀ ਮਿਲਣਾ ਚਾਹੀਦਾ, ਵੀ ਵਿੱਚ ਹੈ ਕਿ ਲੈ ਗਏ ਉਹ।
ਜੇਲੇ ਖੋਲ੍ਹ ਕੇ ਦੇਖਿਆ, ਕਹਿੰਦੇ ਵੀ ਵਿੱਚ ਚਾਂਦੀ ਦਾ ਉਹ ਗਹਿਣਾ ਵੀ ਮਿਲ ਗਿਆ ਉਹਨਾਂ ਨੂੰ। ਤੇ ਫਿਰ ਉਹਨਾਂ ਨੇ ਕਹਿੰਦੇ ਇਸ ਜਗ੍ਹਾ ਦਾ ਨਾਂ ਰੱਖਿਆ ਵੀ ਹੇ ਬਾਬਾ ਜੀ, ਤੁਹਾਡਾ ਨਾਂ ਤਾਂ ਅੱਜ ਤੱਕ ਕੋਈ ਨਹੀਂ ਇਸ ਜਗ੍ਹਾ ਦਾ, ਤੇ ਸਾਡੇ ਤੇ ਬੜੀ ਕਿਰਪਾ ਕੀਤੀ ਤੁਸੀਂ, ਸਾਡਾ ਇਹ ਸਾਰਾ ਚੋਰੀ ਕੀਤਾ ਸਮਾਨ ਲੁਹਾ ਤਾ। ਅੱਜ ਤੋਂ ਦੁਨੀਆ ਤੁਹਾਨੂੰ ਬਾਬਾ ਚਾਂਦੀ ਵਾਲੇ ਦੇ ਨਾਂ ਨਾਲ ਜਾਣੂਗੀ। ਤਾਂ ਇਸ ਕਰਕੇ ਫਿਰ ਇਹਨਾਂ ਦਾ ਨਾਮ ਬਾਬਾ ਚਾਂਦੀ ਵਾਲੇ ਦਾ ਪ੍ਰਚਲਿਤ ਹੋ ਗਿਆ ਜੀ। ਉਹਦੇ ਹਾਂਜੀ? ਝੋਲੀ? ਕੋਈ ਨਾ, ਫਰਿਆਦ ਕਰ ਦਿੰਦੇ ਆ। ਇਹ ਤੇ ਅਗਨ ਭੇਟਾ ਕਰਨੀਆਂ ਪੈਣੀਆਂ। ਮੁਸ਼ਕਲ ਨਹੀਂ।
ਇਸ ਮੰਦਿਰ ਤੋਂ, ਇਸ ਦਰਬਾਰ ਤੋਂ ਪਹਾੜਾਂ ਦੇ ਨਜ਼ਾਰੇ ਬਹੁਤ ਹੀ ਵਧੀਆ ਲੱਗਦੇ ਹਨ, ਕਿਉਂਕਿ ਇਹ ਬਿਲਕੁਲ ਜੇ ਮੰਦਿਰ ਹੈ ਚਾਂਦੀ ਵਾਲਾ ਬਾਬਾ ਜੀ ਦਾ, ਪਹਾੜਾਂ ਦੇ ਚੋਟੀ ਦੇ ਉੱਪਰ ਹੈ। ਤੇ ਇੱਥੇ ਖੜ੍ਹ ਕੇ ਵੇਖਣ ਦਾ ਪਹਾੜਾਂ ਦਾ ਆਸ-ਪਾਸ ਬਹੁਤ ਹੀ ਵਧੀਆ ਨਜ਼ਾਰਾ ਲੱਗਦਾ ਹੈ। ਬਹੁਤ ਹੀ ਵਧੀਆ ਸੁੰਦਰ ਨਜ਼ਾਰੇ ਆਸ-ਪਾਸ ਦੇ, ਬਹੁਤ ਹੀ ਵਧੀਆ ਵਿਊ। ਔਰ ਇੱਥੋਂ JCT ਮਿਲ ਵੀ ਦਿਖ ਜਾਂਦੀ ਹੈ ਇੱਥੋਂ ਖੜ੍ਹ ਕੇ। ਅਗਰ ਆਪ ਜੀ ਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ। ਇਹ ਜਗ੍ਹਾ ਕਿੱਥੇ ਹੈ? ਇਹ ਜਗ੍ਹਾ ਮੁਸਤਾਪੁਰ, ਪਿੰਡ ਹੁਸ਼ਿਆਰਪੁਰ ਦੇ ਵਿੱਚ ਹੈ। ਮੁਸਤਾਪੁਰ ਰੋਡ ਤੇ ਚੱਕੀ ਇੱਕ ਆਉਂਦੀ, ਆਟੇ ਵਾਲੀ ਚੱਕੀ, ਚੱਕੀ ਦੇ ਕੋਲੋਂ ਹੀ ਰਸਤਾ ਮੁੜਦਾ ਹੈ। ਚਾਂਦੀ ਵਾਲੇ ਜੋ ਬਾਬਾ ਜੀ ਜਗ੍ਹਾ ਹੈ, ਬਿਲਕੁਲ ਸਿੱਧਾ ਰਸਤਾ, ਪੱਧਰਾ ਰਸਤਾ ਹੈ, ਰਸਤੇ ਵਿੱਚ ਕੋਈ ਵੀ ਰੁਕਾਵਟ ਨਹੀਂ ਆਉਂਦੀ। ਤੇ JCT ਮਿਲ ਇੱਥੇ ਆਪਾਂ ਆਰਾਮ ਨਾਲ ਦੇਖ ਸਕਦੇ ਹਾਂ ਜਗ੍ਹਾ ਤੋਂ। ਅਗਰ ਆਪ ਜੀ ਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ, ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ।